ਹੁਣ ਇਹਨਾਂ 10 ਪਿੰਡਾਂ ਦੇ ਵਿੱਚ ਵੱਜਿਆ ਹੈ ਖਤਰੇ ਦਾ ਘੁੱਗੂ, ਘਰਾਂ ਦੇ ਵਿੱਚ ਦਾਖਲ ਹੋ ਚੁੱਕਿਆ ਹੈ ਪਾਣੀ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ 10 ਪਿੰਡਾਂ ਦੇ ਵਿੱਚ ਖਤਰੇ ਦਾ ਘੁੱਗੂ ਵੱਜਿਆ ਹੈ। ਦਰਅਸਲ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਦਾਖਲ ਹੋ ਗਿਆ ਹੈ ਤੇ ਘਰਾਂ ਦੇ ਵਿੱਚ ਵੀ ਕਈ ਕਈ ਫੁੱਟ ਪਾਣੀ ਭਰ ਚੁੱਕਿਆ ਹੈ। ਲੋਕਾਂ ਦੇ ਵੱਲੋਂ ਜਿਹੜੇ ਘਰ ਨੇ ਉਹ ਛੱਡੇ ਜਾ ਰਹੇ ਨੇ, ਪਰ ਬਹੁਤ ਸਾਰੇ ਲੋਕ ਅਜੇ ਵੀ ਪਾਣੀ ਦੇ ਵਿੱਚ ਫਸੇ ਹੋਏ ਨੇ। ਹਾਲਾਂਕਿ ਪ੍ਰਸ਼ਾਸਨਿਕ ਮਦਦ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਪਰ ਉੱਥੇ ਹੀ ਲੋਕਾਂ ਦੇ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ ਕਿ ਉਹਨਾਂ ਨੂੰ ਕਿਸ਼ਤੀਆਂ ਮੁਹੱਈਆ ਨਹੀਂ ਕਰਵਾਈਆਂ ਗਈਆਂ ਨੇ ਤੇ ਉਹਨਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਤਾਂ ਦੱਸ ਦਈਏ ਕਿ ਕਪੂਰਥਲਾ ਤੋਂ ਇਹ ਖਬਰ ਸਾਹਮਣੇ ਆਈ ਹੈ। ਕਪੂਰਥਲਾ ਦੇ ਵਿਧਾਨ ਸਭਾ ਹਲਕਾ ਭੁਲੱਥ ਦੇ ਮੰਡ ਇਲਾਕੇ ਦੇ 10 ਪਿੰਡਾਂ ਦੇ ਵਿੱਚ ਹੁਣ ਖਤਰੇ ਦਾ ਘੁੱਗੂ ਵੱਜ ਗਿਆ। ਇਹਨਾਂ 10 ਪਿੰਡਾਂ ਦੇ ਵਿੱਚ ਪਾਣੀ ਪਹੁੰਚ ਚੁੱਕਿਆ ਹੈ, ਘਰਾਂ ਦੇ ਵਿੱਚ ਪਾਣੀ ਦਾਖਲ ਹੋ ਚੁੱਕਿਆ ਹੈ ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਫਸਲਾਂ ਜਿਹੜੀਆਂ ਨੇ ਉਹ ਤਾਂ ਪਹਿਲਾਂ ਹੀ ਨੁਕਸਾਨੀਆਂ ਗਈਆਂ ਸੀ ਤੇ ਹੁਣ ਮੁੜ ਤੋਂ ਜਦੋਂ ਕਿਸਾਨਾਂ ਦੇ ਵੱਲੋਂ ਫਸਲਾਂ ਜਿਹੜੀਆਂ ਸਨ ਉਹ ਲਗਾਈਆਂ ਗਈਆਂ ਸਨ ਤਾਂ ਉਹ ਵੀ ਡੁੱਬ ਚੁੱਕੀਆਂ ਨੇ, ਘਰ ਵੀ ਡੁੱਬ ਚੁੱਕੇ ਨੇ ਤੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ। ਦਰਅਸਲ ਪਹਾੜੀ ਇਲਾਕਿਆਂ ਦੇ ਵਿੱਚ ਪੈ ਰਹੇ ਮੀਂਹ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਤਬਾਹੀ ਦਾ ਮੰਜ਼ਰ ਵੀ ਹੁਣ ਦੇਖਣ ਨੂੰ ਮਿਲ ਰਿਹਾ ਹੈ। 10 ਪਿੰਡ ਪ੍ਰਭਾਵਿਤ ਹੋਏ ਨੇ। ਇਹਨਾਂ ਪਿੰਡਾਂ ਦੇ ਵਿੱਚ ਇਹਤਿਆਤ ਵਜੋਂ ਦਰਿਆ ਬਿਆਸ ਦੇ ਨੇੜੇ ਵਸਦੇ ਲੋਕਾਂ ਅਤੇ ਪਸ਼ੂਆਂ ਨੂੰ ਉਹਨਾਂ ਦੇ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਹਜ਼ਾਰਾਂ ਹੈਕਟਰ ਜ਼ਮੀਨ ਦੇ ਵਿੱਚ ਫਸਲਾਂ ਉਗਾਈਆਂ ਹੋਈਆਂ ਸਨ, ਪਾਣੀ ਦੇ ਵਿੱਚ ਡੁੱਬ ਗਈਆਂ ਨੇ ਅਤੇ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਹੇਠਾਂ ਆ ਗਿਆ ਹੈ। ਨਦੀ ਨੇ ਧੂਸੀ ਬੰਨ ਨੂੰ ਛੂਹ ਲਿਆ ਹੈ, ਜੋ ਕਿ ਖਤਰੇ ਦੀ ਨਿਸ਼ਾਨੀ ਹੈ। ਲੋਕ ਇਹਨਾਂ ਹਾਲਾਤਾਂ ਦੇ ਲਈ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਲਾਪਰਵਾਹੀ ਜਿਹੜੀ ਹੈ ਉਹ ਮੰਨ ਰਹੇ ਨੇ। ਤਾਂ ਹੁਣ ਕਪੂਰਥਲਾ ਦੇ ਇਹਨਾਂ 10 ਪਿੰਡਾਂ ਦੇ ਵਿੱਚ ਖਤਰੇ ਦਾ ਘੁੱਗੂ ਵੱਜ ਚੁੱਕਿਆ ਹੈ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਪਾਣੀ ਪਹਿਲਾਂ ਹੀ ਜਾ ਚੁੱਕਿਆ ਹੈ ਤੇ ਬਹੁਤ ਸਾਰੇ ਇਲਾਕਿਆਂ ਦੇ ਲਈ ਅਲਰਟ ਜਿਹੜਾ ਹੈ ਉਹ ਜਾਰੀ ਕਰ ਦਿੱਤਾ ਗਿਆ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਅੱਛਾ।
ਪਾਣੀ ਰਾਤ 12-1 ਵਜੇ।
ਰਾਤੀ 12-1 ਵਜੇ?
12-1 ਵਜੇ। ਪਹਿਲਾਂ ਬਾਕੀ ਥੋੜਾ ਥੋੜਾ ਆਉਂਦਾ ਸੀ, 12 ਕੇ ਹਾਂਜੀ, ਮੰਡ 'ਚ।
ਤੇ ਮੰਡ 'ਚ ਰਹਿੰਦੇ ਹੋ? ਕਿੱਥੇ ਘਰ ਤੁਹਾਡਾ?
ਘਰ ਆ ਸਾਹਮਣੇ ਮਗਰਲੇ ਬੰਨੇ, ਮੇਰੇ ਪਿਛਲੇ ਬੰਨੇ।
ਠੀਕ। ਤੇ ਕਿੰਨਾ ਕੁ ਪਾਣੀ ਅੰਦਰ ਦਾਖਲ ਹੋ ਗਿਆ?
ਅੰਦਰ ਹੋ ਗਿਆ 4-4 ਫੁੱਟ।
ਤੇ ਅੰਦਰ ਜਿਹੜਾ ਡੰਗਰ ਬਾਲ ਮੱਛਾ ਉਹ ਕਿੱਥੇ ਆ?
ਅਜੇ ਅੱਧਾ ਕੁ ਉੱਥੇ, ਅੱਧਾ ਕੁ ਲਿਆਂਦਾ ਅਜੇ। ਅਜੇ ਅੱਧੇ ਅੱਧੇ ਕੁ ਲਿਆਂਦੇ, ਬੱਕਰੀਆਂ ਆਹ ਦੇ ਪਿੱਛੇ ਪਿਛਲੇ ਨੂੰ ਮਾਰ ਲਾ ਮਾਰੇ।
ਠੀਕ ਆ। ਰਾਤੀ ਕਿੰਨਾ ਕੁ ਪਾਣੀ ਦਾ ਕਿੰਨਾ ਕੁ ਵਾਧਾ ਪਿਆ?
ਰਾਤ ਫੁੱਲ ਫੁੱਲ ਪਾਣੀ ਸੀ ਰਾਤ ਵੀ ਇੱਥੇ। ਬਗਲੀ ਬਗਲੀ ਲੰਘ ਕੇ ਗਏ ਆ ਤੇ ਬੰਦ ਲੰਘ।
ਠੀਕ ਠੀਕ।
ਅਜੇ ਸਮਾਨ ਅੱਧਾ ਕੁ ਉੱਧਰ ਆ ਤੇ ਅੱਧਾ ਕੁ ਲਿਆਂਦਾ ਥੋੜਾ।
ਅਧਿਕਾਰੀ ਕੋਈ ਆਇਆ ਪ੍ਰਸ਼ਾਸਨ ਦਾ ਇੱਥੇ?
ਨਹੀਂ, ਕੋਈ ਨਹੀਂ ਆਇਆ ਜੀ।
ਅੱਛਾ, ਕੋਈ ਨਹੀਂ ਆਇਆ ਸਾਰ ਲੈਣ, ਹੈ ਨਾ?
ਕੋਈ ਨਹੀਂ ਆਇਆ।
ਠੀਕ ਹੈ। ਸਰ ਵਿਲੀਅਮ ਜੀ, ਅਸੀਂ ਗੱਲਬਾਤ ਕਰਾਂਗੇ। ਨੰਬਰਦਾਰ ਸਾਹਿਬ, ਪਿੰਡ ਦੇ ਲੋਕਾਂ ਦਾ ਕਹਿਣਾ ਕਿ ਇਸ ਵਿੱਚ ਜਿਹੜੀ ਪ੍ਰਸ਼ਾਸਨ ਦੀ ਬੜੀ ਵੱਡੀ ਲਾਪਰਵਾਹੀ ਨਜ਼ਰ ਆਉਂਦੀ ਆ। ਐਸਡੀਓ ਜਿਹੜਾ ਆਪਣੇ ਐਸਡੀਐਮ ਸਾਹਿਬ ਨੇ, ਉਹਨਾਂ ਨੇ ਫੋਨ ਨਹੀਂ ਚੱਕਿਆ। ਕੀ ਕਹਿਣਾ ਤੁਸੀਂ?
ਆਪਾਂ ਤਾਂ ਇਹੋ ਚਾਹੁੰਦੇ ਵੀ ਉਹਨਾਂ ਦੀ ਬਹੁਤ ਵੱਡੀ ਗਲਤੀ ਹੈ, ਇੱਥੇ ਖੜੇ ਹੋ ਕੇ ਲੋਕਾਂ ਦੀ ਸਾਰ ਲੈ ਕੇ ਜਾਂਦੇ।
ਉਹਨਾਂ ਦਾ ਕਹਿਣਾ ਵੀ ਐਸਡੀਐਮ ਸਾਹਿਬ ਇੱਥੇ ਹੋ ਕੇ ਵੀ ਗਏ ਨੇ, ਬੀਡੀਪੀ ਸਾਹਿਬ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਆਪਾਂ ਤਾਂ ਇਹੋ ਹੀ ਕਵਾਂਗੇ ਵੀ ਉਹਨਾਂ ਨੂੰ ਖੜੇ ਹੋ ਕੇ ਜਾਣਾ ਚਾਹੀਦਾ ਸੀ, ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਲੋਕੀ ਬਹੁਤ ਪਾਣੀ ਦੀ ਪ੍ਰਭਾਵ ਥੱਲੇ ਆ, ਪਾਣੀ ਮਿੰਟੋ ਮਿੰਟੀ ਆ ਰਿਹਾ ਵਾ, ਪਾਣੀ ਦਾ ਬਹੁਤ ਜ਼ਿਆਦਾ ਜ਼ੋਰ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਦੇ ਆ ਵੀ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਲੋਕਾਂ ਨੂੰ ਮਾਲ ਡੰਗਰ ਦੀ ਰਾਖੀ ਕਰੀ ਜਾਵੇ, ਲੋਕਾਂ ਦੀ ਹਿਫਾਜ਼ਤ ਕੀਤੀ ਜਾਵੇ।
ਭਗਵੰਤ ਮਾਨ ਤੇ ਕਿ ਸਰਕਾਰ ਕਹਿੰਦੀ ਸੀ ਕਿ ਵੀ ਜਿਹੜਾ ਗਰਦੌਰੀ ਤੋਂ ਪਹਿਲਾਂ ਮੁਆਵਜ਼ਾ ਉਹਨਾਂ ਦੀ ਜੇਬ 'ਚ ਪਾ ਦਿੱਤਾ ਜਾਊਗਾ, ਕੀ ਇਸ ਤਰ੍ਹਾਂ ਦਾ ਦੇਖਣ ਨੂੰ ਮਿਲਿਆ ਤੁਹਾਨੂੰ?
ਮੈਂ ਤਾਂ ਇਹੋ ਹੀ ਕਹੂੰਗਾ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੂੰ, ਸੀਐਮ ਸਾਹਿਬ, ਲੋਕਾਂ ਨੂੰ, ਡੀਸੀਆਂ ਨੂੰ ਹੁਕਮ ਕਰਕੇ ਲੋਕਾਂ ਨੂੰ ਮੁਆਵਜ਼ਾ ਦਵਾਇਆ ਜਾਵੇ।
ਠੀਕ ਆ।
ਸਭ ਤੋਂ ਵੱਡੀ ਗੱਲ ਇਹ ਕਿ ਪ੍ਰਸ਼ਾਸਨ ਦੀ ਨਾਕਾਮੀ ਤੇ ਹੈ ਹੀ ਹੈ, ਹੁਣ ਲੋਕਾਂ ਦੀ ਸਮੱਸਿਆ ਅੱਗੋਂ ਵਧਣ ਵਾਲੀ ਹੈ। ਇਹਨੂੰ ਨਾ ਕੋਈ ਦਰਕਨਾਰ ਕਰਨਾ ਕਿ ਜਿਹੜੇ ਹੁਣ ਡੰਗਰ ਅੱਜ ਤੁਸੀਂ ਬੰਨ੍ਹਤੇ ਨੇ, ਇਹਨਾਂ ਦੇ ਪੱਠੇ ਦੀ, ਇਹਨਾਂ ਦੇ ਖਲ ਦੀ, ਤੂੜੀ ਦੀ ਸਮੱਸਿਆ ਬਹੁਤ ਤਗੜੀ ਸਮੱਸਿਆ। ਮੈਂ ਤੇ ਪ੍ਰਸ਼ਾਸਨ ਨੂੰ ਇਹੀ ਕਹਾਂਗਾ, ਜੇ ਤੁਸੀਂ ਪਹਿਲਾਂ ਨਾਕਾਮੀ ਕਰ ਚੁੱਕੇ ਹੋ ਤਾਂ ਹੁਣ ਤੇ ਲੋਕਾਂ ਦਾ ਸਾਥ ਦਿਓ ਤੇ ਵੱਧ ਤੋਂ ਵੱਧ ਜਿਹੜੇ ਵੀ ਇੱਥੇ ਡੰਗਰ ਨੇ ਜਾਂ ਕੋਈ ਪ੍ਰਸ਼ਾਸਨ ਜਿਹੜੇ ਕੋਈ ਵਿੱਚ ਰੈਸਕਿਊ ਕਰਨ ਵਾਲਾ ਉਹਦੇ ਵਾਸਤੇ ਬੇੜਾ ਉਪਲਬਧ ਕਰਾਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਕੱਢਿਆ ਜਾ ਸਕੇ। ਲੋਕੀ ਪਿੱਛੇ ਵੀਰ ਮੇਰੇ ਦੱਸ ਰਹੇ ਨੇ, ਪਿੱਛੇ ਲੋਕ ਛੱਤਾਂ ਦੇ ਉੱਤੇ ਚੜ੍ਹੇ ਨੇ, ਪੰਜ ਸੱਤ ਘਰ ਨੇ ਜਿਹੜੇ ਉਹਨਾਂ ਨੂੰ ਕੱਢਣ ਲਈ ਬੇੜੇ ਦੀ ਡਿਮਾਂਡ ਕੀਤੀ ਵੀਡੀਓ ਕੋ, ਪਰ ਉਹ ਅਜੇ ਬੇੜਾ ਉਪਲਬਧ ਨਹੀਂ ਹੋਇਆ। ਮੈਂ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਦਾ, ਜਿੰਨਾ ਚਿਰ ਉਹ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ ਤੇ ਇਹੀ ਮਤਲਬ ਨਹੀਂ ਤਾਂ ਫਿਰ ਸਰਕਾਰ ਦਾ ਤੇ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ।
ਜੇ ਆਪਾਂ ਗੱਲ ਕਰੀਏ, ਪਾਣੀ ਜਿਹੜਾ ਲਗਾਤਾਰ ਤੁਸੀਂ ਬੰਨ ਵੱਲ ਵੱਧਦਾ ਜਾ ਰਿਹਾ, ਜੇਕਰ ਹਾਲਾਤ ਕੀ ਨੇ, ਤੁਸੀਂ ਨੂੰ ਵੀ ਜਿਹੜੀ ਮਾਰ ਪੈ ਸਕਦੀ ਹੈ?
ਭਾਜੀ ਭਾਜੀ, ਇਹ 7 ਵਜੇ ਤੱਕ ਇੱਥੇ ਕੁਛ ਨਹੀਂ, ਨਾਰਮਲ ਪਾਣੀ ਸੀ, ਜਿੱਦਾਂ ਆਪਾਂ ਕਹਿ ਲਈਏ ਕਿ ਖੇਤ ਤੋਂ ਦੂਜੇ ਖੇਤ ਤੇ ਡਿੱਗਦਾ। ਆਹ ਵਹਾਅ ਵੇਖੋ ਕਿੰਨਾ ਤੇਜ਼ ਪਾਣੀ ਦਾ, ਤੇ ਵਹਾਅ ਤੇਜ਼ ਮੈਨੂੰ ਨਹੀਂ ਲੱਗਦਾ ਕਿ ਇਹ ਬਹੁਤ ਮਾਰ ਜ਼ਿਆਦਾ ਨੁਕਸਾਨ ਕਰੇਗਾ ਲੋਕਾਂ ਦਾ। ਕਈ ਇੱਥੋਂ ਤੱਕ ਕਿ ਮਤਲਬ ਹਜੇ ਤੇ ਕਈ ਡੰਗਰ ਪਿੱਛੋਂ ਆਪਣੇ ਛੱਡੀ ਜਾ ਰਹੇ, ਡੰਗਰ ਕੱਢਣੇ ਸਭ ਤੋਂ ਔਖੇ ਨੇ ਡੇਰੇ ਦੇ ਵਿੱਚ। ਉਹ ਲੋਕ ਡੇਰੇ ਡੰਗਰ ਛੱਡੀ ਜਾਂਦੇ ਨੇ ਪਾਣੀ ਦੇ ਵਿੱਚ ਤੇ ਡੰਗਰ ਉਡੀ ਜਾਂਦੇ।
ਆ ਦੇਖੋ, ਮਾਲ ਡੰਗਰ ਲੈ ਕੇ ਆ ਰਹੇ।
ਆਹ ਦੇਖ, ਆਹ ਦੇਖ,
ਇਹ ਸੜਕ ਤੋਂ ਉੱਚੀ ਜਗ੍ਹਾ ਤੋਂ ਲੈ ਕੇ ਆ ਰਹੇ ਆ।
ਬੜੇ ਡੁੰਮ ਤੋਂ ਮਤਲਬ ਦੂਰੀ ਤੋਂ ਲੈ ਕੇ ਡੰਗਰ ਆ ਰਹੇ ਨੇ। ਬੜਾ ਔਖਾ ਹੈ, ਕਹਿਣਾ ਬਹੁਤ ਸੌਖਾ ਹੈ। ਕਹਿੰਦੇ ਨੇ ਬੰਦੇ ਦਾ ਘਰ ਛੱਡਣਾ, ਡੰਗਰਾਂ ਦਾ ਵੀ ਘਰ ਛੱਡਣਾ ਬੜਾ ਔਖਾ ਹੈ। ਤੇ ਪ੍ਰਸ਼ਾਸਨ ਨੂੰ ਇਹ ਸਖਤ ਚੇਤਾਵਨੀ, ਆਉਣ ਵਾਲੇ ਸਮੇਂ ਨੂੰ ਇਹਨੂੰ ਸਾਂਭਣ ਤਾਂ ਜੋ ਇਹਨਾਂ ਦਾ ਬੇਜ਼ੁਬਾਨਿਆਂ ਦੀ ਸਾਰ ਲਈ ਜਾਵੇ।
ਜੇਕਰ ਗੱਲ ਕਰੀਏ, ਆਪਾਂ 10 ਮਿੰਟ ਤੋਂ ਇੱਥੇ ਖੜੇ ਹਾਂ, ਇੱਥੇ ਵੀ ਪਾਣੀ ਜਿਹੜਾ ਲਗਾਤਾਰ ਵੱਧ ਗਿਆ ਪਹਿਲਾਂ ਘੱਟ।
ਵਾਧਾ ਵਾਧਾ ਪਿਆ ਭਾਜੀ, ਇਹ 2-2 3-3 ਫੁੱਟ ਤੇ ਇੱਥੇ ਨਾਰਮਲ ਦੀ ਗੱਲ ਹੈ, ਤੇ ਇੱਥੋਂ ਜਿਹੜੇ ਨੀਵੇਂ ਨਿਵਾਣ ਉਹ ਕਿੱਥੇ? ਬੜਾ ਔਖਾ ਹੈ। ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਮਤਲਬ ਸਖਤ ਚੇਤਾਵਨੀ ਵੀ ਹੈ, ਤੁਸੀਂ ਸੁਧਰ ਜਾਓ, ਸੁੱਤੇ ਹੋ ਤੇ ਜਾਗ ਪੋ, ਜਾਗ ਪੋ। ਤੇ ਤੁਹਾਨੂੰ ਇਹੋ ਹੀ ਕਹਿੰਦੇ ਆ ਕਿ ਜਿਹੜੇ ਆਉਣ ਵਾਲੀਆਂ ਅਗਾਂਹ ਦੀਆਂ ਮੁਸ਼ਕਲਾਂ ਉਹਨਾਂ ਨੂੰ ਸਾਂਭ ਲਓ। ਧੰਨਵਾਦ।
ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਬਹੁਤ ਵੱਡੀ ਜਿਹੜੀ ਪ੍ਰਸ਼ਾਸਨ ਦੀ, ਸਰਕਾਰ ਦੀ ਨਾਕਾਮੀ ਹੈ।
ਕਿਉਂਕਿ ਬੜੇ ਸਮੇਂ ਤੋਂ ਅਨਾਊਂਸਮੈਂਟਾਂ ਬੜੇ ਸਮੇਂ ਤੋਂ ਮਤਲਬ ਕਰ ਰਹੇ ਸੀ, ਉਦੋਂ ਪਾਣੀ ਕੰਟਰੋਲ 'ਚ ਸੀ। ਜਦ ਪਾਣੀ ਕੰਟਰੋਲ ਤੋਂ ਬਾਹਰ ਹੋਇਆ ਤੇ ਅੱਜ ਜਿਹੜਾ ਇਹ ਰਾਤੋਂ ਰਾਤ ਇੰਨਾ ਪਾਣੀ, ਜਿੱਥੇ ਅਸੀਂ ਖੜੇ ਆ ਇਹ ਸੜਕ ਵਾ ਬਣੀ ਪੱਕੀ, ਤੇ ਇਹ ਸੜਕ ਜਿਹੜੀ 3-3 4-4 ਫੁੱਟ ਜਿਹੜੀ ਆ ਇਹ ਸਾਡੀਆਂ ਪੈਲੀਆਂ ਤੋਂ ਉੱਚੀ ਆ। ਤੇ ਦੋਨਾਂ ਪਾਸੇ ਦੇਖ ਲਓ, ਦੋਨੀ ਸਾਈਡਾਂ ਕਰਕੇ ਕੈਮਰਾ ਘੁਮਾ ਕੇ ਦੇਖ ਲਓ, ਝੋਨੇ ਪੂਰੀ ਤਰ੍ਹਾਂ ਫਸਲਾਂ ਡੁੱਬ ਚੁੱਕੀਆਂ। ਮਾਲ ਡੰਗਰ ਦਾ ਬਹੁਤ ਔਖਾ ਹੋ ਗਿਆ ਜੀ, ਕਿਉਂਕਿ ਆ ਤੁਹਾਡੇ ਸਾਹਮਣੇ ਨਿਗਾਹ ਦੇ ਅਜੇ ਵੀ ਮਾਲ ਡੰਗਰ ਜਿਹੜਾ ਲੋਕ ਬਾਹਰ ਕੱਢ ਰਹੇ ਆ। ਤੇ ਜੇ ਪ੍ਰਸ਼ਾਸਨ ਪਹਿਲੇ ਸੁਚੇਤ ਕਰਦਾ ਤੇ ਜਿਹੜੇ ਮਾਲ ਡੰਗਰ ਜਿਹੜਾ ਸੀਗਾ ਉਹ ਬਾਹਰ ਲੈ ਕੇ ਆਇਆ ਜਾ ਸਕਦਾ ਹੈ। ਇਹ ਮੈਂ ਸਮਝਦਾ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਆ। ਸਵੇਰ ਤੜਕੇ ਜਦੋਂ ਅਸੀਂ 4:30 ਵਜੇ ਇੱਥੇ ਪਾਣੀ ਦੇਖ ਕੇ ਗਏ ਆ, ਬੜੀ ਚਿੰਤਾ ਸੀ, ਬੜੀ ਬੜੀ ਕੋਸ਼ਿਸ਼ ਕੀਤੀ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹ ਦਰਿਆ ਦੇ ਲਾਗੇ ਛਾਗੇ ਆ ਉਹਨਾਂ ਨੂੰ ਬੇੜੀਆਂ ਜਾਂ ਕੋਈ ਇੰਤਜ਼ਾਮ ਕੀਤਾ ਜਾਵੇ ਕਿ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਪਰ ਅਫਸੋਸ ਨਾਲ ਕਹਿਣਾ ਪੈਂਦਾ ਵੀ ਸਭ ਤੋਂ ਪਹਿਲੇ ਮੈਂ SHO Dhilwan ਨੂੰ ਟੈਲੀਫੋਨ ਕੀਤਾ, ਜਿਹੜਾ SDM ਸੀ ਉਹਨੇ ਟੈਲੀਫੋਨ ਨਹੀਂ ਚੱਕਿਆ। BDPO ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਟੈਲੀਫੋਨ ਚੁੱਕ ਕੇ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀਆਂ ਬੇੜੀਆਂ ਅਸੀਂ ਮੰਡ ਤਲਵੰਡੀ ਭੇਜ ਚੁੱਕੇ ਆ। ਮੈਂ ਕਿਹਾ ਵੀ ਦੇਖੋ ਇਹ ਤਾਂ ਪਾਣੀ ਸਾਰੇ ਹੀ ਆ, ਹੁਣ ਨੁਕਸਾਨ ਜਿਹੜਾ ਸਾਰੀ ਜਗ੍ਹਾ ਤੇ ਆ, ਇਸ ਕਰਕੇ ਹਰ ਇੰਨਾ ਪ੍ਰਬੰਧ ਚਾਹੀਦਾ ਸੀਗਾ ਕਿ ਆਪਾਂ ਨੂੰ ਜਦ ਪਤਾ ਸੀ ਪਹਿਲੇ, ਆਪਾਂ ਅਲਰਟ ਸੀਗੇ ਕਿ ਜਿਹੜੇ ਡੈਮ ਆ ਅੱਜ ਪਾਣੀ ਫੁੱਲ ਹੋ ਚੁੱਕਾ, ਤੇ ਜਿੱਥੇ ਆਪਾਂ ਨੂੰ ਲੱਗਦਾ ਸੀ ਪਾਣੀ ਆ ਸਕਦਾ ਉੱਥੇ ਆਪਾਂ ਕਿਉਂ ਨਹੀਂ ਇੰਤਜ਼ਾਮ ਕੀਤੇ। ਇਹ ਸਾਰੀ ਇੱਕ ਚਿੰਤਾ ਦਾ ਵਿਸ਼ਾ ਤੇ ਇਹ ਇੱਕ ਇਸ਼ੂ ਆ ਆਮ ਜਨਤਾ ਦਾ, ਪ੍ਰਸ਼ਾਸਨ ਅਗਾੜੀ ਤੇ ਸਰਕਾਰ ਅਗਾੜੀ। SDM ਸਾਹਿਬ, ਮੈਂ ਬਾਰ-ਬਾਰ ਟੈਲੀਫੋਨ ਕਰਨ ਤੇ, ਮੈਂ ਜ਼ਿੰਮੇਵਾਰ ਵਿਅਕਤੀ ਹਾਂ, ਸਾਬਕਾ ਸਰਪੰਚ ਹਾਂ, ਬਲਾਕ ਸੰਮਤੀ ਦਾ ਸਾਬਕਾ ਮੈਂਬਰ ਹਾਂ, ਬਲਾਕ ਕਾਂਗਰਸ ਦਾ ਪ੍ਰਧਾਨ ਹਾਂ, ਅਨੇਕਾਂ ਗ੍ਰੀਵੈਂਸ ਕਮੇਟੀ ਦਾ ਮੈਂਬਰ ਹਾਂ, ਮਾਰਕੀਟ ਕਮੇਟੀ ਦਾ ਮੈਂਬਰ ਹਾਂ। ਜੇ ਸਾਡੇ ਵਰਗੇ ਲੋਕਾਂ ਦਾ ਟੈਲੀਫੋਨ ਨਹੀਂ ਅਜਿਹੇ ਹਾਲਾਤ ਦੇ ਵਿੱਚ SDM ਚੱਕਦੇ ਤਾਂ ਫਿਰ ਇਹ ਕਿਹਨਾਂ ਦਾ ਟੈਲੀਫੋਨ ਚੱਕਣਗੇ? ਕਿਉਂਕਿ ਕਹਿਣਾ ਕੀ ਸੀ, ਕਹਿਣਾ ਇਹੋ ਹੀ ਸੀ ਵੀ ਲੋਕਾਂ ਦੀ ਜਾਨ ਮਾਲ ਦੀ ਜਿਹੜੀ ਹਿਫਾਜ਼ਤ ਕੀਤੀ ਜਾਵੇ, ਕੋਈ ਇੰਤਜ਼ਾਮ ਕੀਤੇ ਜਾਣ, ਪਰ ਇਹ ਬਿਲਕੁਲ ਨਹੀਂ ਕੀਤਾ ਗਿਆ। ਇਸ ਲਈ ਪ੍ਰਸ਼ਾਸਨ ਦੀ, SDM ਦੀ ਨਿੰਦਾ ਕਰਦੇ ਹਾਂ। BDPO ਸਾਹਿਬ ਨੇ ਟੈਲੀਫੋਨ ਜ਼ਰੂਰ ਚੱਕਿਆ ਵਾ, ਪਰ ਜਿਹੜੇ ਪੁਖਤਾ ਇੰਤਜ਼ਾਮ ਆ ਹਾਲੀ ਤੱਕ ਵੀ ਇਹ ਸਾਨੂੰ ਕਹਿ ਰਹੇ ਵੀ BDPO ਸਾਹਿਬ ਇੱਥੇ ਆ ਰਹੇ ਆ, ਅਜੇ ਤੱਕ ਕੋਈ ਨਹੀਂ ਆਇਆ। ਇਸ ਕਰਕੇ ਇਹ ਪਾਣੀ ਜਿਹੜਾ ਵਾ ਇਹ ਅਜੇ ਵੀ ਵਹਾਅ ਬਹੁਤ ਤੇਜ਼ ਆ।
ਤੇ ਜਦ ਕਿ ਜਿੰਨਾ ਪਾਣੀ ਆਇਆ ਓਨਾ ਸੁਚੇਤ ਲੋਕਾਂ ਨੂੰ ਨਹੀਂ ਕੀਤਾ ਗਿਆ। ਇਹਦੀ ਜ਼ਿੰਮੇਵਾਰੀ ਸਿੱਧੀ ਸਰਕਾਰ ਦੀ ਤੇ ਮੁੱਢ ਜਿਹੜਾ ਪ੍ਰਸ਼ਾਸਨ ਹੈਗਾ ਉਹਦੀ ਆ ਜੀ।
ਕਿੰਨਾ ਰਕਬਾ ਜਿਹੜਾ ਪਾਣੀ ਦੀ ਮਾਰ ਹੇਠ ਆ ਗਿਆ ਹੁਣ?
ਕੋਈ ਮੈਂ ਕਹਿੰਦਾ ਵੀ ਕੋਈ ਤੁਸੀਂ ਦੇਖ ਲਓ ਵੀ ਪਾਣੀ ਜਿੱਥੋਂ ਤੱਕ ਨਿਗਾਹ ਜਾਂਦੀ ਪਾਣੀ ਪਾਣੀ, ਇਹਦਾ ਅੰਦਾਜ਼ਾ ਨਹੀਂ ਕੋਈ ਲੱਗ ਸਕਦਾ। ਇਹ ਤਾਂ ਸਰਕਾਰ ਕੋਲ ਜਿਹੜੇ ਹੈਗੇ ਆ ਮਾਲ ਮਹਿਕਮੇ ਦੇ ਅਫਸਰ, ਉਹਨਾਂ ਨੂੰ ਸਾਰਾ ਪਤਾ ਹੀ ਆ ਵੀ ਰਕਬਾ ਕਿੰਨਾ ਵਾ ਸਾਡੇ ਮੰਡ 'ਚ ਜਾਂ ਬਾਕੀ ਜ਼ਿਲ੍ਹਿਆਂ ਦਾ ਵੀ। ਆਪਣੇ ਆਪਣੇ ਜਿਹੜੇ ਇਹਨਾਂ ਨਾਲ ਤੁਰੰਤ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਕਿਹਾ ਸੀ ਕਿ ਗਿਰਦਾਵਰੀ ਬਾਅਦ 'ਚ ਹੋਊਗੀ, ਪਹਿਲੇ ਮੁਆਵਜ਼ਾ ਲੋਕਾਂ ਦੀ ਜੇਬ 'ਚ ਹੋਊਗਾ। ਇਹ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਭੁੱਲ ਗਏ ਹੋ ਕਿ ਜਦੋਂ ਕਣਕ ਬਾਰਿਸ਼ਾਂ ਨਾਲ ਖਰਾਬ ਹੋਈ ਸੀ, ਤੁਸੀਂ ਆਪ ਖੇਤਾਂ ਵਿੱਚ ਜਾ ਕੇ ਜਿਹੜੀਆਂ ਕਣਕਾਂ ਡਿੱਗੀਆਂ ਹੋਈਆਂ ਉਹਨਾਂ ਨੂੰ ਚੁੱਕ ਚੁੱਕ ਕੇ ਦੇਖਿਆ ਸੀਗਾ ਤੇ ਜਿਹੜੀ ਥੱਲੇ ਵਾਲੀ ਤਹਿ ਸੀ ਨਾ, ਮਤਲਬ ਲਗਭਗ ਅੱਧੀ ਕਣਕ ਜਿਹੜੀ ਉਹ ਮਰ ਚੁੱਕੀ ਸੀਗੀ ਤੇ ਤੁਸੀਂ ਕਿਹਾ ਸੀ ਵੀ 13 ਤਰੀਕ ਤੋਂ ਬਾਅਦ 14 ਤਰੀਕ ਨੂੰ ਲੋਕਾਂ ਦੇ ਖਾਤਿਆਂ 'ਚ ਪੈਸੇ ਆ ਜਾਣਗੇ।
ਜੇ ਪਰ ਗੱਲ ਕਰੀਏ ਤੇ ਇਹ ਆਪਣਾ ਜਿਹੜਾ ਪਾਣੀ ਦੇ ਮਾਰ ਦੇ ਹੇਠ ਦੇ ਵਿੱਚ ਮਤਲਬ ਕਿੰਨੀ ਕੁ ਫਸਲ ਜਿਹੜੀ ਆ ਗਈ ਹੈ ਕਿ ਮਤਲਬ ਕਿ ਜਿਹੜੇ ਲੋਕ ਰਹਿ ਰਹੇ ਨੇ ਇੱਥੇ ਡੇਰਿਆਂ ਤੇ, ਉਹਨਾਂ ਦਾ ਕੀ ਹਾਲ ਹੈ ਇਸ ਟਾਈਮ?
ਇਸ ਟਾਈਮ ਜੀ ਲੋਕ ਕੋਠਿਆਂ ਤੇ ਚੜ੍ਹੇ ਹੋਏ ਆ, ਲੋਕ ਦਹਾਈਆਂ ਪਾ ਰਹੇ, ਆਪਣੇ ਆਪ ਲੋਕ ਇੰਤਜ਼ਾਮ ਆ। ਦੇਖੋ ਕਿੰਨੀ ਆ ਟੁੱਸੀ ਨਾਲ ਨੂੰ ਕਿੰਨੇ ਲੋਕ ਆ ਜਿਹੜੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਲਈ ਲੋਕਾਂ ਦੇ ਡੰਗਰ ਮਾਲ ਕੱਢ ਕੱਢ ਕੇ ਬਾਹਰ ਲਿਆ ਰਹੇ ਆ ਤੇ ਪ੍ਰਸ਼ਾਸਨ ਦਾ ਅਧਿਕਾਰੀ ਇੱਥੇ ਕੋਈ ਨਹੀਂ। ਨਜ਼ਰ ਮਾਰ ਲਓ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਦਿਸਦਾ?
ਜਦੋਂ ਕੁਝ ਚਿਰ ਪਹਿਲਾਂ ਜਿਹੜਾ ਪਾਣੀ ਆਇਆ ਸੀ, ਤੁਸੀਂ ਤੋਂ ਕਾਫੀ ਪਰਾਂ ਸੀ।
ਉਹ ਟੁੱਸੀ ਤੋਂ ਪਰਲੇ ਪਾਸੇ ਉਹ ਨੀਵਿਆਂ ਥਾਵਾਂ ਤੇ ਪਾਣੀ ਸੀਗਾ, ਨੀਵਿਆਂ ਥਾਵਾਂ ਵਾਲੀਆਂ ਫਸਲਾਂ ਪਹਿਲਾਂ ਹੀ ਮਰ ਚੁੱਕੀਆਂ ਤੇ ਆਹ ਜਿਹੜੀਆਂ ਰਹਿੰਦੀਆਂ ਸੀਗੀਆਂ ਇਹਦੇ ਤੁਹਾਡੇ ਸਾਹਮਣੇ ਆ ਡੁੱਬੀਆਂ ਪਈਆਂ, ਇਹਨਾਂ ਦਾ ਹਾਲ ਕੀ ਹੋਣਾ ਇਹ ਤੇ ਮਾਲਕ ਜਾਂ ਸਾਰੇ ਆਪਾਂ ਜਾਣਦੇ ਆ, ਕਿਉਂਕਿ ਇਹ ਜਿਹੜੀ ਸਰਕਾਰ ਆ ਉਹਦੀ ਜ਼ਿੰਮੇਵਾਰੀ ਬਣਦੀ ਆ, ਮੁੱਖ ਮੰਤਰੀ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਆ ਤੇ ਜਿਹੜਾ ਪ੍ਰਸ਼ਾਸਨ ਵਾ ਜਿਨ੍ਹਾਂ ਨੇ ਢਿੱਲ ਦਿਖਾਈ ਹੈ ਇਹਦੇ 'ਚ, ਐਸਡੀਐਮ ਸਾਹਿਬ ਜਿਹਨੇ ਟੈਲੀਫੋਨ ਤੱਕ ਨਹੀਂ ਚੁੱਕਿਆ। ਅਸੀਂ ਆਮ ਆਵਾਮ ਆਪਣੀ ਦੁੱਖ ਤਕਲੀਫਾਂ ਲੋਕ ਪਾਣੀ ਵਿੱਚ ਘਿਰੇ ਹੋਣ ਕਾਰਨ ਹੀ ਅਸੀਂ ਕਰ ਰਹੇ ਸੀ ਟੈਲੀਫੋਨ, ਨਾ ਕਿ ਕੋਈ ਸਾਡਾ ਪਰਸਨਲੀ ਕੰਮ ਸੀਗਾ। ਤੇ ਜੇ ਇਸ ਸਮੇਂ ਉਹ ਟੈਲੀਫੋਨ ਨਹੀਂ ਚੁੱਕਦੇ ਤੇ ਇਹੋ ਜਿਹੇ ਅਫਸਰ ਨੂੰ ਸਸਪੈਂਡ ਕਰਨਾ ਚਾਹੀਦਾ, ਡਿਸਮਿਸ ਕਰਨਾ ਚਾਹੀਦਾ, ਤਾਂ ਕਿ ਉਹਨੂੰ ਅਹਿਸਾਸ ਹੋਵੇ ਕਿ ਇੱਕ ਜ਼ਿੰਮੇਵਾਰ ਲੋਕਾਂ ਦਾ ਤੁਸੀਂ ਟੈਲੀਫੋਨ ਨਹੀਂ ਚੁੱਕਦੇ ਤੇ ਇਹਦੀ ਮੈਂ ਨਿੰਦਾ ਕਰਦਾ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.